ਤੇ ਜੀ welcome to Mandeep family vlog. ਸ਼ੁਰੂ ਕਰਦੇ ਹਾਂ ਜੀ ਅੱਜ ਦਾ ਨਿਊ ਵਲੌਗ। ਤੇ ਮੈਂ ਲੱਗੀ ਹਾਂ ਜੀ ਗੋਭੀ ਨੂੰ ਤੜਕਾ ਲਾਉਣ ਤੇ ਮੰਮੀ ਨੇ ਕੜਾਈ ਵਿੱਚ ਤੇਲ ਪਾ ਕੇ ਰੱਖ ਦਿੱਤਾ ਆ ਜੀ। ਹੁਣ ਲਾਈਏ ਗੋਭੀ ਨੂੰ ਤੜਕਾ। ਤੇ ਜੀ ਹੁਣ ਮਸਾਲੇ ਤੇ ਬਣਾ ਲਏ ਆ, ਤੁਹਾਨੂੰ ਦੱਸਦੀ। ਤੇਲ ਬਹੁਤਾ ਗਰਮ ਹੋ ਗਿਆ ਆ ਤੇ ਅਸੀਂ ਜੀ ਵਿੱਚ ਮਸਾਲਾ ਪਾ ਦੇਣਾ। ਇਹਨੂੰ ਜੀ ਹੁਣ ਲਾਲ ਕਰਨਾ ਭੁੰਨ ਕੇ। ਆ ਤੁਸੀਂ ਦੇਖਦੇ ਹੋ ਵੀ ਇਹ ਨਾ ਦੂਸਰੀ ਹੈ ਨਾ, ਕੀ ਇਹਨੂੰ ਕਹਿੰਦੇ, ਕੜਾਈ, ਇਸ ਕਰਕੇ ਇਦਾਂ ਦੀ ਹੋ ਜਾਂਦੀ ਹੈ। ਬਥੇਰਾ ਇਹਨੂੰ ਸਾਫ਼ ਕਰੀਦਾ। ਆ ਗਈ ਆ ਕੜਾਈ ਵੱਲ ਦੱਸਣ ਦੀ ਹੈ ਮੈਂ ਤੁਹਾਡੀ ਜਿਹੜੀ ਆ ਕੜਾਈ ਹੈ ਨਾ, ਸਾਈਡਾਂ ਤੋਂ ਬੜੀ ਕਾਲੀ ਹੋ ਗਈ, ਮੈਂ ਮਾਂਜੀ ਬਥੇਰੀ।
ਬੱਤੀ ਜਗਾ ਹਨੇਰਾ ਹਨੇਰਾ ਹੋਣ ਡਿਆ।
ਮੈਨੂੰ ਨਹੀਂ ਦਿਖਿਆ ਮੇਰਾ।
ਉਹ ਕੜਾਈ ਭੜਕਦੀ ਆ ਤੇ ਇਹਨੂੰ ਫਿਰ ਜਿੰਨਾ ਮਰਜ਼ੀ ਮਾਂਜੋ, ਏਦਾਂ ਦੀ ਰਹਿ ਜਾਂਦੀ। ਬਥੇਰਾ ਉਹਨੂੰ ਚਿੱਟੇ ਕਰੀਦਾ, ਫਿਰ ਉਦਾਂ ਦੀ ਹੋ ਜਾਂਦੀ ਹੈ।
इधर जी हल्दी हुल्दी ਦਾ ਮਸਾਲਾ, ये नहीं ਅਜੇ ਪਾਣੀ है, बाद में डालेंगे। इसमें पानी डालना, इसमें थोड़ा सा डालना, जितना कि डालना बीच में डालना। इधर जी ਲੂਣ, ਮਸਾਲਾ, ਦੇਗੀ ਮਿਰਚ ਤੇ ਹਲਦੀ।
ਆ ਧਨੀਆ ਛੇਤੇ ਨਾਲ ਸੋਹਣੀ ਪਾ ਲਈ।
ਜਾਂਦਾ ਹੈ।
ਗੋਭੀ ਲਈ ਹੈ ਤੇ ਇਹਦੇ ਵਿੱਚ ਸੁੰਡੀਆਂ ਨਿਕਲ ਆਈਆਂ।
ਹੈਂ?
ਮੈਂ ਗੋਭੀ 'ਚ ਸੁੰਡੀਆਂ ਨਿਕਲ ਆਈਆਂ।
ਮੈਂ ਗਰਮ ਪਾਣੀ ਨਾਲ ਜੀ ਉਬਾਲ ਲਈ ਹੈ।
ਠੀਕ ਹੈ, ਵਧੀਆ।
ਹਲਦੀ ਪਾਤੀ ਆ, ਮਸਾਲਾ ਤੇ ਆਪਣੇ ਮਨੋਂ ਤੁਸੀਂ ਵੀ ਪਾ ਲੈਣਾ, ਮੈਂ ਵੀ ਪਾਤਾ।
ਆਪਣੇ ਮਨੋਂ।
ਆਹੋ, ਫਿਰ ਮੈਨੂੰ ਅੰਦਾਜ਼ੇ ਦਾ ਪਤਾ ਨਹੀਂ ਕਿੰਨਾ ਕਿੰਨਾ, ਮੈਂ ਤਾਂ ਆਪਣੇ ਹਿਸਾਬ ਦਾ ਸੁੱਟੀ ਜਾਂਦੀ। मैंने हमेशा सब्जी ऐसे ही बनाई है। ਹਾਏ, ਕੜਛੀ ਬੜੀ ਗਰਮ ਹੋ ਗਈ ਹੈ ਕੁੜੀਏ। ਇਹ ਚ ਪਾਣੀ ਪਾਣਾ ਮਾਸੀ ਲੈ, ਮੈਂ ਕਰਦੀ ਆ। ਇਹਦੇ ਚ ਥਿੰਦੀਆਂ ਚੀਜ਼ਾਂ ਬਣਦੀਆਂ ਤਾਂ ਕੜਾਈ ਪੱਕੀ ਇਦਾਂ ਦੀ ਹੋ ਗਈ ਹੈ ਨਾ।
ਤੜਕੇ ਦਾ ਰੰਗ ਵੇਖ ਕਿੱਡਾ ਸੋਹਣਾ। ਕੀ ਮਤਲਬ ਕੀ?
ਇਹ ਵਿੱਚ ਪਾ ਦਿੱਤੇ ਜੀ ਲਸਣ ਦੀਆਂ ਭੂਕਾਂ ਮੈਂ ਕੱਟੀਆਂ ਹੋਈਆਂ। ਇਹਦੇ ਨਾਲ ਸਵਾਦ ਬੜੀ ਲੱਗਦੀ ਸਬਜ਼ੀ।
ਸਬਜ਼ੀ ਸਵਾਦ ਲੱਗਦੀ, ਏਦਾਂ ਲੱਗਦਾ ਨਾ ਜਿਵੇਂ ਲਸਣ ਹੀ ਪਾਇਆ ਹਨਾ।
ਥੋੜਾ ਥੋੜਾ ਪਾਣੀ ਐਡ ਕਰੀ ਜਾਣਾ ਇੰਜ।
ਸ਼ਾਨੀ, ਇਹ ਕਰਕੇ ਨਾ ਫਿਰ ਤੜਕਾ ਲਾ ਕੇ ਨਾ ਤੇ ਚਾਹ, ਹਾਂ, ਚਾਹ ਬਣਾ ਲੈ ਨਾਲ ਹੀ ਫਿਰ।
ਚਾਹ।
ਤੇ ਲਾਗੇ ਸਬਜ਼ੀ ਰਿੱਝ ਜੇਗੀ ਤੇ ਉਦੋਂ ਨੂੰ ਬਾਬਾ ਬੋਲ ਪੈਣਾ ਹੈ, ਫਿਰ ਚੱਲ ਜਾਂਗੇ, ਹੈਨਾ?
ਹਾਏ, ਰੋਟੀ ਹੁੰਦੀ ਤੇ ਮੈਂ ਖਾ ਲੈਣੀ ਸੀ।
ਸਹੀ ਗੱਲ ਏ, ਮੈਂ ਵੀ ਲੱਭਣ ਡਈ ਹਾਂ, ਮੈਂ ਚੱਲ ਰੋਟੀ।
ਜਿਸ ਤਰ੍ਹਾਂ ਦਾ ਮਸਾਲਾ ਬਣਿਆ ਹੈ ਨਾ, ਮੈਨੂੰ ਨਾ ਏਦਾਂ ਸਬਜ਼ੀ ਦਾ ਮਸਾਲਾ ਬਣਾ ਕੇ ਫਿਰ ਰੋਟੀ ਖਾਣ ਦਾ ਬੜਾ ਮਜ਼ਾ ਆਉਂਦਾ।
ਹਾਂ, ਸਹੀ ਗੱਲ ਏ। ਫਿਰ ਮਜ਼ਾ ਆਉਂਦਾ ਹੈ ਨਾ ਰੋਟੀ ਖਾਣ ਦਾ।
ਹੁਣ ਪਾਉਣੇ ਆ ਜੀ ਆਲੂ। ਹੈਂ?
ਬੁਰਸ਼ ਦੀ ਗੱਲ ਕਰਨ ਡਈ ਆ, ਮੈਂ ਕਿਹਾ ਬੁਰਸ਼।
ਹਾਏ, ਬੁਰਸ਼ ਕਿੱਥੋਂ ਲਿਆ ਕੇ ਰੱਖਤਾ ਮੰਮੀ? ਪਾ ਦੋ ਆਲੂ। ਨਿਚੋੜ ਕੇ ਪਾਣੀ ਪਾਣਾ।
ਨਿਚੋੜ ਕੇ ਪਾਉਣ ਡਈ, ਪਾਣੀ ਤੇ ਅੱਗੇ ਹੀ ਪਾਇਆ ਹੈ। ਥੋੜੀ ਗਿੱਲੀ ਗਿੱਲੀ ਗੋਭੀ ਹੋਏ ਤੇ ਸਵਾਦ ਆਉਂਦਾ, ਸੁੱਕੀ ਸੁੱਕੀ ਤੇ ਬਿਲਕੁਲ ਨਹੀਂ ਲੰਘਦੀ। ਸ਼ਰਨ।
ਨਾਲ ਫੁਲਕੇ।
ਹਾਂ, ਫੁਲਕੇ ਬਣਨੇ ਆ, ਸੁੱਕੀ ਸਬਜ਼ੀ ਨਾਲ ਤਾਂ ਫੁਲਕੇ ਹੀ।
ਚਪਾਤੀ, ਚਪਾਤੀ ਬਣਾਏਂਗੇ, ਚਪਾਤੀ। ਆ ਜੀ ਅਸੀਂ ਗੋਭੀ ਵੀ ਪਾ ਦਿੱਤੀ ਆ। ਅੱਜ ਜੀ ਅਸੀਂ ਥੋੜੀ ਸਬਜ਼ੀ ਬਣਾਉਣੀ ਆ, ਕਿਉਂਕਿ ਅਸੀਂ ਸਵੇਰੇ ਛੁੱਟੀ ਤੇ ਆ ਸਾਰੇ, ਤੇ ਸਵੇਰੇ ਸੋਣਾ ਆ, ਰੋਟੀ ਨਹੀਂ ਖਾਣੀ ਸਵੇਰੇ।
ਰੋਟੀ ਕਿਉਂ ਨਹੀਂ ਖਾਣੀ? ਸੋਣਾ ਥੋੜੀ।
ਸਵੇਰੇ ਕੀ ਬਣਾਉਣਾ ਫਿਰ?
ਸਵੇਰੇ ਦਹੀਂ ਹੋਊਗਾ ਤੇ ਥੋੜੀ ਨਾਲ ਸਬਜ਼ੀ ਹੋਈ, ਕਿਹੜੀ ਸਾਰੀ ਖਾ ਲੈਣੀ ਰਾਤ।
ਓਕੇ।
ਪਰ ਡੈਡੀ ਨਹੀਂ ਬਣਾਉਣ ਦਿੰਦਾ, ਡੈਡੀ ਬੜਾ ਸ਼ੌਕੀਨ ਸੀ ਉਹਨਾਂ ਦਾ, ਪਰੌਂਠਿਆਂ ਦਾ।
ਤੇ ਜ਼ੁਕਾਮ ਲੱਗਾ।
ਨਾਲੇ ਜ਼ੁਕਾਮ ਨਹੀਂ, ਨਹੀਂ, ਆਂਦਾ ਸਾਰਾ ਦਿਨ ਫਿਰ ਘਿੱਲ ਨਹੀਂ ਲੱਗਦੀ। ਸਾਰਾ ਦਿਨ ਆਂਦਾ ਵੀ ਜਿਹੜੇ ਪਰੌਂਠੇ ਖਾਈਦੇ ਨੇ, ਮੁੜ ਕੇ ਕੁਛ ਖਾਣ ਨੂੰ ਜੀ।
ਵੇਖੋ ਜੀ, ਸਾਡੀ ਗੋਭੀ ਐਂ ਲੱਗਣ ਡਈ ਜਿਵੇਂ ਹੁਣੇ ਹੀ ਬਣੀ ਆ।
ਕੀ ਕੀਤੀ ਹੈ ਹੁਣੇ ਹੀ?
ਬਣੀ ਆ।
ਤੇ ਹੁਣੇ ਹੀ ਬਣੀ ਹੈ, ਹੋਰ ਕਦੋਂ?
ਨਹੀਂ, ਮਤਲਬ ਬਣ ਗਈ ਆ। ਏਦਾਂ ਫਿਲਮਾਂ ਉਹ ਵਾਲੇ ਮਸ਼ਹੂਰੀ ਵਾਲੇ ਕਰਦੇ ਆ, ਏਦਾਂ ਲਿਆ ਕੇ ਮੁੜ ਕੇ ਖਵਾਲ ਦਿੰਦੇ।
ਹਾਂ।
ਤੇ ਸਾਨੂੰ ਲੱਗਦਾ ਵੀ ਉਹਨਾਂ ਦੀ ਵਧੀਆ ਬਣੀ ਆ ਸਬਜ਼ੀ।
ਹਾਂ।
ਚਲੋ ਜੀ, ਇਹਨੂੰ ਹੁਣ ਢੱਕ ਦੇਵਾਂਗੇ।
ਇਹਨਾਂ ਨੂੰ ਧੋ ਲਈ ਸ਼ਿਵਾਨੀ, ਇਹਨੂੰ ਕਿੱਥੇ ਰੱਖਣਾ?
ਇਹਨਾਂ ਨੂੰ ਮੈਂ ਧੋ ਲਾਂਗੀ ਸਾਰਾ ਕੁਛ।
ਅੱਛਾ, ਇਹਦੇ ਉੱਤੇ ਹੁੰਦੇ ਨਾ ਪਲੇਟ।
ਤੇ ਫਿਰ ਉਹ ਵਾਲਾ, ਉਹ ਵਾਲਾ।
ਨਾ ਪਰਾਤ।
ਨਹੀਂ, ਰਾਤ ਨੂੰ ਫਿਰ, ਰਾਤ ਨੂੰ ਢੱਕਿਆ ਜਾਂਦਾ ਨਾ, ਬੜਾ ਵਧੀਆ ਸਬਜ਼ੀ ਢੱਕੀ ਜਾਂਦੀ ਹੈ।
ਨਹੀਂ, ਵਿੱਚੋਂ ਨਹੀਂ ਨਾ ਨਿਕਲਦੀ ਮੁੜ ਕੇ ਪਰਾਤ।
ਨਹੀਂ, ਮੈਂ ਕੱਢ ਲੈਂਦੀ ਆ, ਮੈਨੂੰ ਚਾਅ ਜੀ।
ਭਾਫ ਨਾਲ ਪਾਣੀ।
ਹਾਂ ਮੰਮੀ, ਕੜਾਹੀ ਢੱਕਣ ਵਾਲੀ ਲੈਣੀ ਪੈਣੀ ਹੁਣ। ਇਹਨੂੰ ਜੀ ਹੁਣ ਢੱਕ ਦਿੱਤਾ, ਜਦੋਂ ਬਣ ਜੂਗੀ ਫਿਰ ਤੁਹਾਨੂੰ ਦੱਸ ਦਵਾਂਗੇ। ਇੱਧਰ ਜੀ ਸਾਡੀ ਸਬਜ਼ੀ ਧਰੀ ਆ ਤੇ ਇੱਧਰ ਜੀ ਮੈਂ ਚਾਹ ਦਾ ਪਾਣੀ ਧਰ ਦਿੱਤਾ। ਚਾਹ ਬਣਾ ਕੇ ਪੀ ਕੇ ਸਬਜ਼ੀ ਵੀ ਉਦੋਂ ਨੂੰ ਬਣ ਜਾਣੀ ਆ। ਫਿਰ ਬਾਅਦ ਵਿੱਚ ਕਰਨ ਜਾਣਾ ਜੀ ਸੈਰ। ਸੈਰ ਸਰੀਰ ਲਈ ਬਹੁਤ ਜ਼ਰੂਰੀ ਹੈ। ਤੇ ਮੇਰੇ ਗਲੇ 'ਚ ਚੱਲ ਗਿਆ ਮੱਛਰ, ਬੋਲਿਆ ਨਹੀਂ ਜਾਣ ਡਿਆ। ਇੱਧਰ ਜੀ ਗੋਭੀ ਸਾਡੀ ਬਣ ਚੱਲੀ ਆ ਤੇ ਵਿੱਚ ਜੀ ਆ ਧਨੀਆ ਪਾ ਦਿੰਨੇ, ਮੈਂ ਧਨੀਆ ਕੱਟ ਲਿਆ ਸੀ। ਇਹਨੂੰ ਲੈ ਕੇ ਇਹਦੇ ਨਾਲ।
ਆਹ ਲੱਥ ਗਿਆ। ਥੋੜਾ ਜਿਹਾ ਰਹਿ ਗਿਆ ਬਸ ਫਰਕ। ਅਤਲ ਵੇ ਅਤਲ, ਇੱਕ ਮੈਨੂੰ ਵੀ ਸਵੇ। ਹਾਂ, ਤੇ ਤੂੰ ਰਹਿਣ ਦੇ, ਨੂੰ ਢੱਕ ਦੇ ਉੱਥੇ ਦੇ ਉੱਥੇ। ਹੁਣ ਨਹੀਂ ਉੱਗਣਾ। ਆ ਬੋਤਲ ਦੇ ਅਤਲ, ਮੈਂ ਆ ਪਾਉਣਾ ਆ, ਫੁੱਲ ਵਿੱਚ ਪਾਉਣਾ ਆ। ਕਿੱਡਾ ਵੱਡਾ ਹੋ ਗਿਆ ਇਹ ਹੁਣ।
ਮੈਂ ਫੁੱਲ 'ਚ ਪਾਣੀ ਪਾਉਣੇ ਆ।
ਹੋਰ ਲੈ ਲੈ ਸੋਨੀ ਕੋ, ਖੁੱਲੀ ਬੋਤਲ ਹੋਰ ਲੈ ਲੈ।
ਇਹ ਮੈਂ ਪਾਣੀ ਪਾਉਣ ਵਾਸਤੇ ਰੱਖੇ ਆ।
ਐਡਾ ਅੰਤਰ। ਹਾਏ, ਉਹਨੇ ਉਹ ਫੁੱਲ ਬੜਾ ਵੱਡਾ ਹੁੰਦਾ ਜਾਂਦਾ, ਮੈਂ ਤਾਂ ਕਹਿਣ ਡਈ ਆ ਤੇ ਬੋਤਲ ਨਿੱਕੀਆਂ ਨੇ ਸਾਰੀਆਂ ਹੀ। ਹੈਂ? ਅਗਲਾ ਦਿਨ ਆ ਤੇ ਕੱਲ ਜੀ ਮੈਂ ਕੰਪਲੀਟ ਨਹੀਂ ਕੀਤੀ ਵੀਡੀਓ। ਡੈਡੀ ਆਵਾਜ਼ ਬੜੀ ਕੀਤੀ ਫੋਨ ਟੀਵੀ ਤੇ। ਤੇ ਜੀ ਹੁਣ ਮੈਂ ਹਨੇਰਾ ਹੋ ਗਿਆ ਸੀ ਰਾਤੀ। ਭਾਜੀ ਦੇ ਦੋ ਬੋਤਲ ਫਿਰ। ਅੱਜ ਫੁੱਲ ਵੱਡਾ ਹੋ ਗਿਆ ਹੈ, ਇਹਨੂੰ ਪਾਈਏ ਜੀ ਅਸੀਂ ਉਹਦੇ ਵਿੱਚ, ਕੀ ਇਹਦਾ ਨਾਮ ਆ, ਬੋਤਲ ਵਿੱਚ। ਆਹ ਵਾਲਾ ਫੁੱਲ ਵੱਡਾ ਹੋ ਗਿਆ ਹੈ, ਉਹ ਵੀ ਵੱਡਾ ਹੋ ਗਿਆ। ਇਹਨੂੰ ਮੈਂ ਕਿਹਾ ਵੀ ਇਹ ਕੱਢ ਕੇ ਤੇ ਬੋਤਲ ਬਾਤਲ ਚ ਪਾ ਲਈਏ। ਆ ਵੇਖੋ ਜੀ, ਆਹ ਮੁੰਡਾ ਜਿਹੜਾ ਸਵੇਰੇ 10 ਵਜੇ ਉੱਠਿਆ ਸੀ, ਮੂੰਹ ਢੱਕਣ, ਸਵੇਰੇ 10 ਵਜੇ ਉੱਠਿਆ ਸੀ ਤੇ ਹੁਣ 11 ਵਜੇ ਫੇਰ ਸੌਣ ਡਿਆ ਹੈ।
ਸਾਡੀ ਮਰਜ਼ੀ ਹੈ ਨਾ, ਅੱਖਾਂ ਸਾਡੀਆਂ, ਅੱਖਾਂ ਸਾਡੀਆਂ ਸਿਰ ਤੇ ਡਿੱਗਦੇ, ਤੇਰੀ ਅੱਖਾਂ ਤੇ ਥੋੜੀ ਸਿਰ ਤੇ ਡਿੱਗਣ ਦੇ।
ਹਾਂ, ਤੇ ਇਹ ਕੋਈ ਕੰਮ ਆ, ਹੈਂ? ਉੱਥੇ ਪਾਣੀ ਪਾ ਕੇ ਤੇ ਬਸ ਮਾਸਾ ਕੁ ਤੇ ਇੱਥੇ ਆ ਕੇ ਲੰਮੇ ਪੈ ਗਿਆ ਹੁਣ। ਕਹਿੰਦਾ ਮੈਂ ਥੱਕ ਗਿਆ।
ਸੋਣਾ ਨਹੀਂ।
ਤੈਨੂੰ ਲਿਆ ਕੇ ਦੇਣੀਆਂ ਚਾਹੀਦੀਆਂ ਚਾਰ ਪੰਜ ਮੱਝਾਂ, ਜਿਨ੍ਹਾਂ ਦਾ ਗੋਹਾ ਸੁੱਟਦਾ ਰਹੇ ਤੂੰ, ਹੈਨਾ? ਉਹ ਵਾਲੀ ਵੱਲ ਮੱਝਾਂ ਰਖਵਾ ਦੇਣੀਆਂ। ਵਿਹਲੇ ਜੇ ਕੰਮ। ਫਿਲਮ ਫੁਲਮ ਵੇਖ ਕੇ ਸੌਂ ਗਿਆ।
ਗੋਹਾ ਪੱਥਣਾ।
ਗੋਹਾ ਪੱਥਣਾ ਤੂੰ ਪੱਥੀਂ ਕਿ ਮੈਂ ਥੋੜੀ ਪੱਥਣਾ, ਤੂੰ ਪੱਥੀਂ।
ਬੇਇੱਜ਼ਤੀ ਹੈਗੀ ਤੇਰੀ।
ਜਾ, ਗੋਹਾ ਇਹੀ ਪੱਥੂਗਾ ਜਿਹੜਾ ਵਿਹਲਾ ਬੈਠਾ ਲੰਮੇ। ਮੈਂ ਤੇ ਕੱਪੜੇ ਕੁੱਪੜੇ ਧੋਣ ਡਈ ਆ, ਮੈਂ ਉਧਰ ਮਸ਼ੀਨ ਲਾਈ ਆ।
ਜਾ, ਜਾ।
ਮੈਂ ਇੱਥੇ ਬੋਕਰ ਬਾਕਰ ਵੀ ਫੇਰ ਦਿੱਤੀ ਆ।
ਪਾਣੀ ਪਾਇਆ ਵਾ?
ਹਾਂ।
ਹੈਂ?
ਬਾਬਾ ਪਾਇਆ ਕਰਨ ਨੂੰ ਕਰਦੀ ਆ।
ਹਾਂ, ਪਾ ਕੇ ਆਇਆ। ਵੇਖ ਲੈ ਤੈਨੂੰ ਆਰਡਰ ਮਿਲਣ ਦੇ। ਪਾਣੀ ਪਾ ਕੇ ਆਇਆ, ਪਾਣੀ ਪਾ ਕੇ ਆਇਆ ਆ। ਹੈਂ? ਇੱਥੇ ਜਿੰਨਾ ਚਿਰ ਵਿਹਲੀ ਬੈਠੀ, ਮੈਂ ਉਧਰ ਜੀ ਉਹ ਸਬਜ਼ੀ ਬਣਾਉਣ ਵਾਸਤੇ ਉਧਰੋਂ ਕੱਟ ਕੇ ਲਿਆਉਣਾ ਆ। ਕੀ? ਕੀ?
ਪਰ ਮੇਥਰੀ।
ਭਲਾ ਕੀ ਕਹਿੰਦੇ ਨਾ? ਮੇਥਰੀ। ਆਹ ਕਹਿੰਦੇ ਰੋਟੀਆਂ ਵਿੱਚ ਪਾ, ਮੰਮੀ ਤੇ ਆਟਾ ਗੁੰਨ ਵੀ ਦਿੱਤਾ।
ਇੰਨੀ ਗੰਦੇ ਆ ਤੇ ਕੀ ਹੈ?
ਕਹਿੰਦਾ ਮੈਂ ਮੇਥੀ ਵਾਲੀ ਰੋਟੀ ਖਾਣੀ ਆ। ਇੱਥੇ ਕਰਦੇ ਆ ਜੀ ਅੱਜ ਦੀ ਵੀਡੀਓ the and. ਮੇਰੀ ਵੀਡੀਓ ਲਾਈਕ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਵਾਲਾ ਬਟਨ ਜ਼ਰੂਰ ਦਬਾ ਦਿਓ। ਆ ਵੀ ਪੰਗੇ ਲਈ ਜਾਂਦੇ, ਤੈਨੂੰ ਦਿੰਦਾ ਮੈਂ ਐਂਡ ਕਰਨ ਦੀ ਆ। ਪੰਗੇ ਲੈਂਦਾ।